ਆਹ ਦੇਖੋ ਜੀ ਇਹ ਖਾਲਿਸਤਾਨੀ, ये देखो हमारे देश के झंडे को कैसे ये निरादर कर रहे हैं, कैसे ये पैरों के नीचे दौड़ रहे हैं। ਕਿ ਜਿਹਦੇ ਪੱਗ ਬੰਨੀ ਆ ਉਹ ਖਾਲਿਸਤਾਨੀ ਆ। ਬਾਹਰ ਬੈਠੇ ਨੇ ਵੀਡੀਓ ਬਣਾਤੀ, ਆਪ ਤਾਂ ਉਹਨੇ ਕਦੇ ਇੱਧਰ ਮੁੜਨਾ ਨਹੀਂ।
ਕਿ ਪੰਜਾਬ ਕੱਲਾ ਸਿੱਖਾਂ ਦਾ, ਪੰਜਾਬੀ ਕੱਲੀ ਸਿੱਖਾਂ ਦੀ ਆ? ਪੰਜਾਬ 'ਚ ਤਾਂ Hindu ਵੀ ਰਹਿੰਦੇ ਨੇ, ਪੰਜਾਬ 'ਚ ਤਾਂ ਮੁਸਲਮਾਨ ਵੀ ਰਹਿੰਦੇ ਨੇ ਜਿਹੜੇ ਪੰਜਾਬੀ ਬੋਲਦੇ।
ਬਿਲਕੁਲ
ਕਮੈਂਟ ਤੁਹਾਡੇ ਕੋਲ।
ਇਹ ਫੇਰ ਚਾਹੁੰਦੇ ਨੇ ਕਿ ਸਾਡੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਫਿਰ ਸਾਨੂੰ ਸਾੜਿਆ ਜਾਵੇ, ਫਿਰ ਬੱਸਾਂ 'ਚੋਂ ਲਾਹ ਲਾਹ ਸਾਡੇ ਮੁੰਡੇ ਮਾਰੇ ਜਾਣ।
ਹੂੰ
84 ਦੇ ਵਿੱਚ ਅਕਾਲ ਤਖਤ ਸਾਹਿਬ ਢਾਇਆ ਗਿਆ ਤਾਂ ਉਹਦੀ ਸਜ਼ਾ ਵੀ ਮਿਲ ਚੁੱਕੀ ਆ। ਪੈਰਾਂ ਦੇ ਵਿੱਚ ਤਿਰੰਗੇ ਨੂੰ ਰੋਲਦੇ ਹੈਗਾ, ਉਹ ਕਹਿੰਦਾ ਵੀ 84 ਦੇ ਵੇਲੇ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਝੰਡਾ ਲਾਇਆ ਸੀਗਾ ਜੀ, ਸਾਡਾ ਅਕਾਲ ਤਖਤ ਸਾਹਿਬ ਢਾਇਆ ਸੀ। ਉਹ ਭਾਈ ਕੱਲਾ ਤੈਨੂੰ ਦੁੱਖ ਆ। Pannu ਜੀ ਹੈਗੇ ਨੇ, ਉਹ ਬਾਹਰ ਬੈਠੇ ਐਲਾਨ ਕਰ ਦਿੰਦੇ ਆ ਜੇਕਰ ਕੋਈ ਇਸ ਤਰ੍ਹਾਂ ਕਰੂਗਾ ਮੈਨੂੰ ਇੰਨੇ ਡਾਲਰ ਦੇਊਂਗਾ। ਲਾਲ ਕਿਲੇ ਦੇ ਹੇਠਾਂ ਸੱਟ ਕੇ ਜਿਹੜਾ ਤਿਰੰਗੇ ਨੂੰ ਉੱਥੇ ਇਸ ਤਰੀਕੇ ਦਾ ਜਿਹੜਾ ਇਹਨੂੰ ਲਤੜ ਕੇ ਉਸ ਤੋਂ ਬਾਅਦ ਵੀਡੀਓ ਬਣਾ ਕੇ ਪਾਵੇ, ਫੇਰ ਇਹਨੂੰ ਦੇਖਦੇ ਆ।
ਹੂੰ
ਦਮ ਰੱਖੇ ਨਾ ਜ਼ਿਆਦਾ ਆ ਕੇ।
ਰਾਜਦੀਪ ਜੀ, ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਇਹਨਾਂ ਦਿਨਾਂ ਦੇ ਵਿੱਚ। ਕੰਗਣਾ ਬੜੀ ਚਰਚਾ ਦੇ ਵਿੱਚ ਰਹੀ, ਲੱਫੜ ਚਰਚਾ ਦੇ ਵਿੱਚ ਰਿਹਾ। ਹਾਲਾਂਕਿ ਇਸ ਲੱਫੜ ਦੇ ਨਾਲ ਜੁੜੇ ਹੋਏ ਕਈ ਕੰਗਣਾ ਦੇ ਸ਼ਬਦ ਉਹ ਵੀ ਚਰਚਾ 'ਚ ਰਹਿੰਦੇ ਨੇ ਕਿ ਪੰਜਾਬੀ ਅੱਤਵਾਦੀ ਨੇ, ਪੰਜਾਬੀ ਖਾਲਿਸਤਾਨੀ ਨੇ, ਪੰਜਾਬੀ ਨਕਸਲੀ ਨੇ। ਕਦੇ ਪੰਜਾਬੀਆਂ ਨੂੰ ਮਾਓਵਾਦੀ ਕਿਹਾ ਜਾਂਦਾ ਹੈ, ਕਦੇ ਪੰਜਾਬੀਆਂ ਨੂੰ ਕੁਛ ਕਿਹਾ ਜਾਂਦਾ ਹੈਗਾ। ਪਰ ਹੁਣੇ ਹੁਣੇ ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਹੈ, ਕਿਸੇ ਵੀਰ ਦੀ ਬਾਹਰ ਤੋਂ ਬਣਾਈ ਹੋਈ ਵੀਡੀਓ, ਜਿਹਦੇ ਵਿੱਚ ਤਿਰੰਗਾ ਉਹ ਥੱਲੇ ਪੈਰਾਂ ਥੱਲੇ ਉਹਨੇ ਨੱਪਿਆ ਹੋਇਆ ਤੇ ਉੱਤੇ ਕਹਿ ਰਿਹਾ ਕਿ ਇਸ ਤਿਰੰਗੇ ਦੀ ਕੋਈ ਸਾਡੇ ਲਈ ਕੋਈ ਖਾਸੀਅਤ ਨਹੀਂ, ਸਾਡੇ ਲਈ ਕੋਈ ਅਹਿਮੀਅਤ ਨਹੀਂ, ਸਾਡੇ ਲਈ ਖਾਲਿਸਤਾਨ ਹੈ। ਇਹ ਬਾਹਰ ਬੈਠੇ ਬੰਦੇ ਇਹੋ ਜਿਹਾ ਕਿਉਂ ਕਰਦੇ ਨੇ?
ਅਸਲ ਦੇ ਵਿੱਚ ਨਾ ਇਹ ਬਾਈ ਸਾਰੀ ਗੇਮ ਆ ਪੈਸੇ ਦੀ, ਇਹ ਕਰਾਉਂਦੀਆਂ ਨੇ ਏਜੰਸੀਆਂ।
ਹੂੰ
ਇਹ ਮਾਹੌਲ ਹੁਣ ਦੇਖੋ, ਇਹ ਹੁਣੀ ਵੀਡੀਓ ਕਿਉਂ ਆਈ?
ਹੂੰ
ਅਚਾਨਕ ਮੁੱਦਾ ਗਰਮ ਸੀ ਨਾ ਪੰਜਾਬ ਦੇ ਅੰਦਰ।
ਜੀ
ਕੰਗਨਾ ਨੇ ਬਿਆਨ ਦਿੱਤਾ ਕਿ ਪੰਜਾਬ 'ਚ ਖਾਲਿਸਤਾਨ ਵੱਧ ਰਿਹਾ, ਪੰਜਾਬ 'ਚ ਉਗਰਵਾਦ ਵੱਧ ਰਿਹਾ।
ਹੂੰ
ਹਰਿਆਣੇ ਦੇ ਕੈਥਲ ਦੇ ਵਿੱਚ ਸੁਖਵਿੰਦਰ ਸਿੰਘ ਦੇ ਉੱਤੇ ਇੱਟਾਂ ਦੇ ਨਾਲ ਹਮਲਾ ਹੋਇਆ। ਕੀ ਕਹਿ ਕੇ ਹੋਇਆ? ਕਿ ਭਾਈ ਤੂੰ ਵੱਖਵਾਦੀ ਹੈ, ਤੂੰ ਖਾਲਿਸਤਾਨੀ ਹੈ। ਸਿੱਖਾਂ ਨੂੰ ਅੱਜ ਟੈਗ ਦੇ ਦਿੱਤਾ ਗਿਆ। ਅੱਜ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਦੁਨੀਆ ਦੇ ਕਿਤੇ ਵੀ ਕੋਨੇ-ਕੋਨੇ ਦੇ ਵਿੱਚ Sikh ਵੱਸਦੇ ਆ, ਜਿੱਥੇ ਜਿਹਦੇ ਦਸਤਾਰ ਬੰਨੀ ਹੋਈ ਆ, ਉਹ ਚਾਹੇ ਇੱਕ ਆਮ ਇਨਸਾਨ ਆ ਚਾਹੇ ਕੋਈ ਪੋਸਟ ਦੇ ਉੱਤੇ ਬੈਠਾ। ਤੁਹਾਨੂੰ ਯਾਦ ਹੋਣਾ ਬੰਗਾਲ ਦੇ ਵਿੱਚ ਇੱਕ ਪੁਲਿਸ ਅਫਸਰ ਨੂੰ ਜਿਹੜਾ ਇੱਕ Hindu ਲੀਡਰ ਦੇ ਵੱਲੋਂ ਖਾਲਿਸਤਾਨੀ ਕਹਿ ਦਿੱਤਾ ਗਿਆ ਸੀ।
ਜੀ ਹੂੰ
ਇਸ ਟੈਗ ਸਾਡੇ ਉੱਤੇ ਲਾ ਦਿੱਤਾ ਕਿ ਜਿਹਦੇ ਪੱਗ ਬੰਨੀ ਆ ਉਹ ਖਾਲਿਸਤਾਨੀ ਆ। ਤੇ ਹੁੰਦਾ ਇਹ ਟੈਗ ਕਿਹਦੇ ਕਰਕੇ ਮਿਲਿਆ? ਇਹ ਸਾਡੇ ਆਪਣੇ ਹੀ ਬੰਦਿਆਂ ਕਰਕੇ ਮਿਲਿਆ।
ਜੀ।
ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਇਸ ਦੇ ਉਹ ਆ ਪੱਖ ਦੇ ਵਿੱਚ ਆ, ਅਸੀਂ ਇਹਦੇ ਕੋਈ ਪੱਖ ਦੇ ਵਿੱਚ ਨਹੀਂ। ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਬਾਹਰ ਬੈਠ ਕੇ ਵੀਡੀਓਆਂ ਬਣਾਉਂਦੇ ਨੇ, ਸਾਡੇ ਨੌਜਵਾਨਾਂ ਨੂੰ ਭੜਕਾਉਂਦੇ ਨੇ, ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਦੇ ਨੇ, ਇਹ ਲੋਕ ਲੜਾਉਣਾ ਚਾਹੁੰਦੇ ਨੇ। ਹੁਣ ਦੇਖੋ ਉਹਨੇ ਬਾਹਰ ਬੈਠੇ ਨੇ ਵੀਡੀਓ ਬਣਾਤੀ, ਆਪ ਤਾਂ ਉਹਨੇ ਕਦੇ ਇੱਧਰ ਮੁੜਨਾ ਨਹੀਂ, ਨਾ ਆਉਣਾਗਾ, ਬਾਹਰ ਖੜਾਗਾ ਉਹ ਪੈਰਾਂ ਦੇ ਵਿੱਚ ਤਿਰੰਗੇ ਨੂੰ ਰੋਲਦੇ ਹੈਗਾ।
ਜੀ ਹੂੰ
ਤੂੰ ਇਸੇ ਦੇਸ਼ ਦੇ ਵਿੱਚ ਜਨਮਿਆ, ਗੁਰਦਾਸ ਮਾਨ ਦਾ ਇੱਕ ਗਾਣਾ ਆਈ ਹੈ, ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਡੀ ਦਾ, ਜਿਹੜੇ ਮੁਲਕ ਦਾ ਮਰਜ਼ੀ ਖਾਈਏ ਨਾ।
ਜੀ। ਆਪਣਾ ਦੇਸ਼ ਨਹੀਂ ਬਣ। ਹੂੰ
ਤਾਂ ਯਾਰ ਤੁਸੀਂ ਉੱਥੇ ਜਨਮੇ, ਤੁਸੀਂ ਆਪਦੀ ਮਿੱਟੀ ਨੂੰ ਠੀਕ ਆ ਅਸੀਂ ਸਤਿਕਾਰ ਕਰਦੇ ਆ ਵੀ ਅਸੀਂ ਜਿਹੜਾ ਸਾਡਾ ਨਿਸ਼ਾਨ ਆ, ਸਾਡਾ ਨਿਸ਼ਾਨ ਸਾਹਿਬ ਕੇਸਰੀ ਨਿਸ਼ਾਨ, ਅਸੀਂ ਝੰਡੇ ਨੂੰ ਆਪਦੇ ਨੂੰ ਕਰਦੇ ਆ, ਪਰ ਤਿਰੰਗਾ ਵੀ ਓਨਾ ਹੀ ਸਤਿਕਾਰਯੋਗ ਆ ਕਿਉਂਕਿ ਉਹ ਸਾਡੇ ਮੁਲਕ ਦਾ ਝੰਡਾ ਗਾ।
ਜੀ। ਹੂੰ ਜੀ।
ਇਹ ਨਹੀਂ ਹੈਗਾ ਜੇ ਅਸੀਂ ਇਹ ਕਹਿ ਸਕਦੇ ਹਾਂ। ਉਹ ਕਹਿੰਦਾ ਵੀ 84 ਦੇ ਵੇਲੇ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਝੰਡਾ ਲਾਇਆ ਸੀਗਾ ਜੀ, ਸਾਡਾ ਅਕਾਲ ਤਖਤ ਸਾਹਿਬ ਢਾਇਆ ਸੀ। ਉਹ ਭਾਈ ਕੱਲਾ ਤੈਨੂੰ ਦੁੱਖ ਆ, ਉਹ ਸਾਨੂੰ ਦੁੱਖ ਨਹੀਂ ਆ, ਉਹ ਗੈਰ ਸਿੱਖ ਨੂੰ ਵੀ ਦੁੱਖ ਆ ਉਸ ਚੀਜ਼ ਦਾ।
ਹੂੰ ਬਿਲਕੁਲ, ਸਾਰੇ ਪੰਜਾਬੀਆਂ ਨੂੰ ਦੁੱਖ ਆ ਤਾਂ ਨਹੀਂ। ਪਹਿਲਾਂ ਤਾਂ ਸਾਨੂੰ ਰਾਜਦੀਪ ਇਹ ਗੱਲ ਕਲੀਅਰ ਕਰਨੀ ਪੈਣੀ ਆ ਕਿ ਪੰਜਾਬ ਕੱਲਾ ਸਿੱਖਾਂ ਦਾ, ਪੰਜਾਬੀ ਕੱਲੀ ਸਿੱਖਾਂ ਦੀ ਆ? ਪੰਜਾਬ 'ਚ ਤਾਂ Hindu ਵੀ ਰਹਿੰਦੇ ਨੇ, ਪੰਜਾਬ 'ਚ ਤਾਂ ਮੁਸਲਮਾਨ ਵੀ ਰਹਿੰਦੇ ਨੇ ਜਿਹੜੇ ਪੰਜਾਬੀ ਬੋਲਦੇ ਨੇ।
ਬਿਲਕੁਲ ਪੰਜਾਬ ਸਾਂਝਾ ਗਾ, ਪੰਜਾਬ ਉਹ ਧਰਤੀ ਆ, ਪੰਜਾਬ ਦੇ ਅੰਦਰ ਗੁਰੂ ਵੀ ਹੋਏ, ਪੰਜਾਬ ਦੇ ਅੰਦਰ ਪੀਰ ਵੀ ਹੋਏ, ਪੰਜਾਬ ਦੇ ਅੰਦਰ Hindu ਦੇਵੀ ਦੇਵਤੇ ਵੀ ਹੋਏ।
ਹੂੰ
ਪੰਜਾਬ ਉਹ ਧਰਤੀ ਆ ਜਿੱਥੇ ਹਰ ਧਰਮ ਦੇ ਗੁਰੂ ਪੀਰਾਂ ਨੇ ਜਨਮ ਲਿਆ।
ਜੀ
ਪੰਜਾਬ ਦੇ ਅੰਦਰ ਹਰ ਇੱਕ ਨੂੰ ਰਹਿਣ ਦਾ ਹੱਕ ਆ, ਹਰ ਇੱਕ ਨੂੰ ਅਧਿਕਾਰ ਆ। ਸਾਡੇ ਤਾਂ ਗੁਰੂ ਘਰ ਇਹ ਸੰਕੇਤ ਦਿੰਦੇ ਆ, ਅਸੀਂ ਦਰਬਾਰ ਸਾਹਿਬ ਚਲੇ ਜਾਈਏ ਉੱਥੇ ਚਾਰ ਦਰਵਾਜ਼ੇ ਕਿਉਂ ਰੱਖੇ?
ਬਿਲਕੁਲ। ਚਾਰ ਦਰਵਾਜ਼ੇ ਕਿਉਂ ਰੱਖੇ ਨੇ? ਸਾਰੇ ਧਰਮਾਂ ਦਾ ਸਤਿਕਾਰ ਇਸ ਕਰਕੇ ਰੱਖੇ ਨੇ।
ਪਰ ਜਿਹੜੇ ਅਜਿਹੇ ਲੋਕ ਆ ਨਾ, ਇਹ ਨਫ਼ਰਤ ਜਿਹੜੀ ਫੈਲਾਉਂਦੇ ਆ, ਇਹ ਜਿਹੜੇ ਬਾਹਰ ਬੈਠ ਕੇ ਇੱਕ ਉਹ ਪੰਨੂ ਜੀ ਹੈਗੇ ਨੇ, ਉਹ ਬਾਹਰ ਬੈਠੇ ਐਲਾਨ ਕਰ ਦਿੰਦੇ ਆ ਜੇਕਰ ਕੋਈ ਇਸ ਤਰ੍ਹਾਂ ਕਰੂਗਾ ਮੈਨੂੰ ਇੰਨੇ ਡਾਲਰ ਦੇਊਂਗਾ, ਮੈਂ ਇੰਨਾ ਇਨਾਮ ਦੇਊਂਗਾ। ਇਸ ਤਰੀਕੇ ਦਾ ਜਦੋਂ ਬਿਆਨਬਾਜ਼ੀਆਂ ਦਿੰਦੇ ਆ, ਹੁੰਦਾ ਕੀ ਉਹਦੇ ਨਾਲ ਜਿਹੜੇ ਸਾਡੇ ਨੌਜਵਾਨ ਨੇ ਜਜ਼ਬਾਤੀ ਹੋ ਜਾਂਦੇ ਆ, ਭਾਵਨਾ ਦੇ ਵਿੱਚ ਵਹਿ ਕੇ ਉਹ ਇਹਨਾਂ ਦੀਆਂ ਗੱਲਾਂ ਸੁਣ ਕੇ ਉਹ ਇੱਥੇ ਅਜਿਹੇ ਕੰਮ ਕਰਦੇ ਆ, ਫਿਰ ਭੁਗਤਣਾ ਕੀ ਪੈਂਦਾ, ਉਹ ਜੇਲ੍ਹਾਂ ਦੇ ਵਿੱਚ ਜਾਂਦੇ ਆ, ਸਾਰੀ ਸਾਰੀ ਉਮਰ ਪੂਰਾ ਪਰਿਵਾਰ ਜਿਹੜਾ ਸੰਤਾਪ ਭੁਗਤਦਾਗਾ, ਫਿਰ ਹਾਲਾਤ ਇਹ ਹੁੰਦੇ ਆ।
ਜੀ।
ਫਿਰ ਲੋਕਾਂ ਨੇ ਤਾਂ ਕੰਗਣਾ ਵਰਗਿਆਂ ਨੇ ਤਾਂ ਬੋਲਣਾ ਨਾ ਵੀ ਭਾਈ ਇਹ ਖਾਲਿਸਤਾਨੀ ਨੇ, ਮੌਕਾ ਤਾਂ ਅਸੀਂ ਦਿੰਨੇ ਆ ਨਾ, ਆਹ ਹਰਕਤ ਕੀ ਲੋੜ ਸੀ ਕਰਨ ਦੀ?
ਹੂੰ ਜੀ ਬਿਲਕੁਲ। ਨਹੀਂ, ਪਰ ਇਹਦੇ ਪਿੱਛੇ ਉਹੀ ਗੱਲ ਹੈ ਨਾ ਜੀ, ਏਜੰਸੀਆਂ ਬਹੁਤ ਸਾਰਾ ਕੰਮ ਕਰਦੀਆਂ ਨੇ ਲੁਕਵੇਂ ਢੰਗ ਨਾਲ। ਰਾਜਦੀਪ, ਜਿਵੇਂ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਸਾਡੇ ਨਾਲ ਤੁਰਿਆ ਜਾਂਦਾ ਬੰਦਾ ਕਿ ਕਿੱਧਰ ਦਾ ਬੰਦਾ ਹੈਗਾ, ਤੁਹਾਡੇ ਵਿੱਚ ਬੈਠ ਕੇ ਹੀ ਤੁਹਾਡੇ ਨਾਲ ਹੀ, ਤੁਹਾਡੇ ਸਮੂਹ ਦੇ ਨਾਲ ਹੀ ਤੁਹਾਡੇ ਖਿਲਾਫ ਖੜੇ ਹੋ ਜਾਂਦੇ ਨੇ।
ਮੈਂ ਉਹ ਬੰਦੇ ਨੂੰ, ਵੀਰ ਨੂੰ ਕਹਿਣਾ ਚਾਹਾਂਗਾ, ਜੇ ਉਹਦੇ 'ਚ ਹਿੰਮਤ ਹੈ ਨਾ, ਉਹ ਇੰਡੀਆ ਆਵੇ, ਇੰਡੀਆ ਆ ਕੇ ਦਿੱਲੀ ਖੜੇ, ਲਾਲ ਕਿਲੇ ਦੇ ਉੱਤੇ ਆ ਕੇ ਬਾਹਰ ਖੜ ਕੇ ਉੱਥੇ ਲਾਲ ਕਿਲੇ ਦੇ ਹੇਠਾਂ ਸੱਟ ਕੇ ਜਿਹੜਾ ਤਿਰੰਗੇ ਨੂੰ ਉੱਥੇ ਇਸ ਤਰੀਕੇ ਦਾ ਜਿਹੜਾ ਇਹਨੂੰ ਲਤੜ ਕੇ ਉਸ ਤੋਂ ਬਾਅਦ ਵੀਡੀਓ ਬਣਾ ਕੇ ਪਾਵੇ, ਫੇਰ ਇਹਨੂੰ ਦੇਖਦੇ ਆ।
ਹੂੰ ਹੂੰ ਜੀ।
ਦਮ ਰੱਖੇ ਨਾ ਜ਼ਿਆਦਾ ਆ ਕੇ ਲਲਕਾਰੇ, ਤੁਸੀਂ ਦੂਜਿਆਂ ਨੂੰ ਵੰਗਾਰ ਕੇ ਯਾਰ ਦੂਜਿਆਂ ਨੂੰ ਕਰਕੇ ਤੁਸੀਂ ਫੇਰ ਚਾਹੁੰਦੇ ਹੋ
ਅੱਗਾਂ ਲਾਉਣੀਆਂ ਚਾਹੁੰਦੇ ਨੇ ਨਾ ਉਸੇ ਤਰ੍ਹਾਂ। ਵੇਖੋ, ਪਹਿਲਾਂ 47 ਚੋਂ ਨਹੀਂ ਸਿੱਖੇ ਅਸੀਂ, 47 ਚ ਨਹੀਂ ਸਿੱਖੇ, ਫਿਰ 84 ਤੋਂ ਨਹੀਂ ਸਿੱਖੇ। ਮਾਰੇ ਕੌਣ ਜਾਂਦੇ ਨੇ? ਆਮ ਬੰਦੇ ਮਾਰੇ ਜਾਂਦੇ ਨੇ ਘਰਾਂ ਚੋਂ ਕੱਢ ਕੱਢ ਕੇ।
ਨਹੀਂ, ਇਹ ਫੇਰ ਚਾਹੁੰਦੇ ਨੇ ਕਿ ਸਾਡੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਫਿਰ ਸਾਨੂੰ ਸਾੜਿਆ ਜਾਵੇ, ਫਿਰ ਬੱਸਾਂ 'ਚੋਂ ਲਾਹ ਲਾ ਸਾਡੇ ਮੁੰਡੇ ਮਾਰੇ ਜਾਣ।
ਹੂੰ ਜੀ
ਇਹ ਪੰਜਾਬ ਦੇ ਅੰਦਰ ਕੀ ਮਾਹੌਲ ਕੀ ਬਣਾਉਣਾ ਚਾਹੁੰਦੇ ਨੇ? ਮੇਰੀ ਅਜਿਹੇ ਲੋਕਾਂ ਨੂੰ ਸਖਤ ਤਾੜਨਾ ਗੀ ਕਿ ਜਿਹੜਾ ਅਜਿਹੀਆਂ ਹਰਕਤਾਂ ਕਰਦੇ ਆ ਨਾ ਕਰਿਆ ਕਰੋ।
ਜੀ। ਪਹਿਲਾਂ ਜਿਹੜੇ ਇਹ ਕਰਦੇ ਨੇ, ਚਲੋ ਮੰਨਦੇ ਹਾਂ ਵੀ ਕਿਸੇ ਦੇ ਕਹਿਣ ਤੇ ਕਰੀ ਗਈ, ਪਰ ਸਾਡੇ ਆਮ ਪੰਜਾਬੀਆਂ ਨੂੰ, ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਹੋ ਜਿਹੀਆਂ ਵੀਡੀਓ ਤੋਂ ਵੀਡੀਓ ਤੋਂ ਦੂਰ ਰਹਿਣਾ ਚਾਹੀਦਾ, ਬਚਣਾ ਚਾਹੀਦਾ। ਅਸੀਂ ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਹੈ, ਆਪਸੀ ਪਿਆਰ ਹੈ, ਉਸੇ ਤਰ੍ਹਾਂ ਕਾਇਮ ਰਹਿਣਾ ਚਾਹੀਦਾ ਜਿਵੇਂ ਪਹਿਲਾਂ ਸੀ।
ਬਿਲਕੁਲ, ਅੱਜ ਤੁਸੀਂ ਗਰਾਊਂਡ ਤੇ ਚਲੇ ਜਾਓ, ਤੁਸੀਂ ਕਿਸੇ Sikh ਨੂੰ ਮਿਲ ਲਓ, ਤੁਸੀਂ ਕਿਸੇ Hindu ਨਾਲ ਗੱਲਬਾਤ ਕਰ ਲਓ, ਉਹਨੂੰ ਕਹੋ ਉਹ ਯਾਰ ਅਸੀਂ ਮਿਲ ਕੇ ਰਹਿੰਦੇ ਆ, ਸਾਡੇ ਤਾਂ ਕੋਈ ਇਸ ਤਰ੍ਹਾਂ ਦਾ ਹੈ ਹੀ ਨਹੀਂ।
ਜੀ
ਮੁਸਲਮਾਨ ਵੀਰਾਂ ਦੇ ਨਾਲ ਗੱਲ ਕਰ ਲਈਏ, ਉਹ ਮਿਲ ਕੇ ਅਸੀਂ ਤਿਉਹਾਰ ਮਨਾਉਣੇ ਆ ਯਾਰ। ਪਰ ਜਿਹੜੇ ਅਜਿਹੇ ਲੋਕ ਆ, ਇਹ ਵੱਖ-ਵੱਖ ਸਾਨੂੰ ਪੈਦਾ ਕਰਦੇ ਆ।
ਬਿਲਕੁਲ ਬਣਾ।
ਮੈਂ ਇਹ ਨਹੀਂ ਕਹਿੰਦਾ ਕਿ ਹੁਣ ਦੇਖੋ ਆਪਾਂ ਬਹੁਤ ਸਾਰੇ ਜਿਹੜੇ Hindu ਲੋਕ ਹੈਗੇ ਆ, ਜਿਹੜੇ Hindu ਲੀਡਰ ਹੈਗੇ ਨੇ, ਜਿਹੜੇ ਇਸ ਤਰੀਕੇ ਦਾ ਮਾਹੌਲ ਪੈਦਾ ਕਰਦੇ ਆ।
ਤੁਸੀਂ ਇਹ ਦੇਖੋ, ਸਭਾ ਵਾਲੇ ਦਿਨਾਂ ਦੇ ਵਿੱਚ ਸਾਡੇ ਮਲੇਰਕੋਟਲੇ ਤੋਂ ਬਹੁਤ ਸਾਰੇ ਮੁਸਲਮ ਵੀਰ ਜਿਹੜੇ ਆ ਉੱਥੇ ਆਉਂਦੇ ਨੇ, ਉੱਥੇ ਲੰਗਰ ਲਾਉਂਦੇ ਨੇ, Hindu ਵੀਰ ਲੰਗਰ ਲਾਉਂਦੇ ਨੇ।
ਹੂੰ
ਅਸੀਂ ਜਦੋਂ ਉਹਨਾਂ ਦੇ ਕੋਈ ਪ੍ਰੋਗਰਾਮ ਹੁੰਦੇ ਆ, ਸਾਡੇ Sikh ਵੀਰ ਨਾਲ ਮਦਦ ਕਰਦੇ ਨੇ।
ਹੂੰ
ਇਹ ਭਾਈਚਾਰਕ ਸਾਂਝ ਜਿਹੜੀ ਹੈ ਬਰਕਰਾਰ ਰਹਿਣੀ ਚਾਹੀਦੀ ਹੈ। ਸਾਨੂੰ ਸਮਝਣਾ ਚਾਹੀਦਾ ਰਾਜਦੀਪ, ਸਾਡੇ ਆਲੇ ਦੁਆਲੇ ਨੂੰ, ਸਾਡੇ ਪੰਜਾਬੀਆਂ ਨੂੰ, ਸਾਡੇ ਪੰਜਾਬ ਨੂੰ, ਕਿ ਇਹ ਅੱਗਾਂ ਲਾਉਣ ਦੀ, ਇਹ ਤੀਲੀਆਂ ਲਾਉਣ ਦੀ ਕੋਸ਼ਿਸ਼ ਜਿਹੜੀ ਕਰ ਰਹੇ ਨੇ ਨਾ, ਜਿਹੜੇ ਥੋੜੇ ਸਮੇਂ ਦੇ ਵਿੱਚ ਜ਼ਿਆਦੇ ਕੰਗਣਾ ਦਾ ਬਿਆਨ ਆਉਣਾ, ਫਿਰ ਇਸ ਦੀਆਂ ਵੀਡੀਓ ਆਉਣੀਆਂ, ਇਹਨਾਂ ਦੀਆਂ ਵੀਡੀਓ ਤੋਂ ਦੂਰ ਰਹੋ, ਬਚੋ, ਤਾਂ ਕਿ ਪੰਜਾਬ ਖੁਸ਼ਹਾਲ ਹੋ ਸਕੇ, ਪੰਜਾਬ ਨੂੰ ਬਚਾਇਆ ਜਾ ਸਕੇ।
ਹੂੰ ਬਿਲਕੁਲ, ਮੈਂ ਇਹ ਕਹਿਣਾ ਕਿ ਜਿਹੜੀਆਂ ਜਿਸ ਵੀ ਦੇਸ਼ ਦੀ ਇਹ ਵੀਡੀਓ ਹੈਗੀ ਆ, ਉਸ ਦੇਸ਼ ਦੀ ਸਰਕਾਰ ਨੂੰ ਵੀ ਇਹ ਤੇ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਮਾਨ ਸਨਮਾਨ ਹਰ ਇੱਕ ਦੇਸ਼ ਦੇ ਝੰਡੇ ਦਾ ਬਰਾਬਰ ਆ।
ਜੀ ਜੀ
ਤਿਰੰਗਾ ਸਾਡੇ ਦੇਸ਼ ਦਾ ਰਾਸ਼ਟਰੀ ਝੰਡਾ ਹੈਗਾ। ਅੱਜ ਇਸੇ ਤਿਰੰਗੇ ਦੇ ਕਰਕੇ ਅਸੀਂ ਵਰਲਡ ਵਾਈਡ ਜਾਣੇ ਜਾਂਦੇ ਆ।
ਜੀ
ਜੇ ਸਾਡੇ ਕੇਸਰੀ ਨਿਸ਼ਾਨ ਸਾਹਿਬ ਦੀ ਜੇਕਰ ਮਹੱਤਤਾ ਹੈਗੀ ਹੈ ਤਾਂ ਤਿਰੰਗੇ ਦੀ ਵੀ ਓਨੀ ਮਹੱਤਤਾ, ਕਿਉਂਕਿ ਅਸੀਂ ਭਾਰਤੀ ਨਾਗਰਿਕ ਹਾਂ ਤੇ ਭਾਰਤੀ ਨਾਗਰਿਕ ਹੋਣ ਦੇ ਵਾਸਤੇ ਸਾਨੂੰ ਉਹਦਾ ਵੀ ਸਨਮਾਨ ਕਰਨਾ ਓਨਾ ਹੀ ਬਰਾਬਰ ਸਾਨੂੰ ਰੱਖਣਾ ਪਊਗਾ।
ਜੀ
ਅਸੀਂ ਇਹ ਨਹੀਂ ਹੈਗੇਗੇ ਕਿ ਅਸੀਂ ਕਿਸੇ ਨੂੰ ਫਰਕ ਕਰ ਸਕੀਏ। ਤੁਹਾਨੂੰ ਯਾਦ ਹੋਣਾ ਲਾਲ ਕਿਲੇ ਦੇ ਉੱਤੇ ਝੰਡਾ ਲਹਿਰਾਇਆ ਗਿਆ ਸੀ ਕਿਸਾਨ ਅੰਦੋਲਨ ਦੇ ਵੇਲੇ, ਪਰ ਉਦੋਂ ਵੀ ਤਿਰੰਗੇ ਨੂੰ ਲਾਹਿਆ ਨਹੀਂ ਸੀਗਾ, ਉਹਨਾਂ ਨੇ ਜਿਹੜਾ ਸਨਮਾਨ ਬਰਕਰਾਰ ਰੱਖਿਆ ਸੀ।
ਜੀ ਹੂੰ ਜੀ। ਉਹ ਤਾਂ ਉਹਦੇ ਵਿੱਚ ਵੀ ਤੁਸੀਂ ਦੇਖੋ ਕਿ ਉਸ ਸਮੇਂ ਵੀ ਮੀਡੀਆ ਦਾ ਰੋਲ ਕਿਸ ਤਰ੍ਹਾਂ ਦਾ ਰਿਹਾ।
ਹੂੰ
ਮੀਡੀਆ ਨੇ ਕੈਮਰੇ ਇਸ ਐਂਗਲ ਤੋਂ ਲਾਏ ਕਿ ਜਿਹੜਾ ਕੇਸਰੀ ਨਿਸ਼ਾਨ ਸੀ ਉਹਨੂੰ ਐਂ ਦਿਖਾ ਦਿੱਤਾ ਕਿ ਇਹਨਾਂ ਨੇ ਜੀ ਤਿਰੰਗੇ ਤੋਂ ਉੱਪਰ ਲਿਜਾ ਕੇ ਲਾਤਾ, ਹਾਲਾਂਕਿ ਉਹ ਤਿਰੰਗੇ ਤੋਂ ਉੱਪਰ ਨਹੀਂ ਲਾਇਆ ਸੀਗਾ ਕੇਸਰੀ ਨਿਸ਼ਾਨ।
ਹੂੰ ਬਿਲਕੁਲ। ਹੂੰ
ਖਾਲਿਸਤਾਨ ਦਾ ਝੰਡਾ ਹੋਰ ਹੈ, ਕੇਸਰੀ ਨਿਸ਼ਾਨ ਹੋਰ ਹੈ, ਦੋਨੇ ਨਿਸ਼ਾਨ ਜੇ ਦੇਖੀਏ ਅਲੱਗ-ਅਲੱਗ ਨੇ।
ਹੂੰ
ਉੱਥੇ ਉਹ ਪਰ ਪ੍ਰਚਾਰਿਆ ਕੀ ਮੀਡੀਆ ਨੇ ਕਿ ਨਫ਼ਰਤ ਪੈਦਾ ਕੀਤੀ ਜਾ ਸਕੇ ਪੰਜਾਬੀਆਂ ਦੇ ਪ੍ਰਤੀ, ਇਹਨਾਂ ਨੂੰ ਖਾਲਿਸਤਾਨੀ ਕਿਹਾ ਜਾ ਸਕੇ, ਇਸ ਕਰਕੇ ਕਿਹਾ ਕਿ ਖਾਲਿਸਤਾਨੀਆਂ ਨੇ ਆ ਕੇ ਲਾਲ ਕਿਲੇ ਤੇ ਝੰਡਾ ਚੜਾਇਆ।
ਇਹੀ ਕੁਝ ਅੱਜ ਹੋਣਾ ਨਾ। ਹੁਣ ਆਹ ਵੀਡੀਓ ਆ ਗਿਆ ਜਿਹਤੇ ਆਪਾਂ ਚਰਚਾ ਕਰ ਰਹੇ ਹਾਂ, ਹੁਣ ਨੈਸ਼ਨਲ ਮੀਡੀਆ ਕੋਲੇ ਵੀਡੀਓ ਮਿਲ ਜਾਣਾ, ਮੁੱਦਾ ਮਿਲ ਜਾਣਾ।
ਹੂੰ
ਨੈਸ਼ਨਲ ਮੀਡੀਆ ਨੇ ਹੁਣ ਬੈਠ ਬੈਠ ਕੇ ਚੀਕ ਚੀਕ ਕੇ ਸਾਨੂੰ ਭੰਡਣਾ, ਆਹ ਦੇਖੋ ਜੀ ਇਹ ਖਾਲਿਸਤਾਨੀ, ਇਹ ਦੇਖੋ ਹਮਾਰੇ ਦੇਸ਼ ਕੇ ਝੰਡੇ ਕੋ ਕੈਸੇ ਇਹ ਨਿਰਾਦਰ ਕਰ ਰਹੇ ਹੈਂ, ਕੈਸੇ ਇਹ ਪੈਰੋਂ ਕੇ ਨੀਚੇ ਦੜ ਰਹੇ ਹੈਂ। ਇਸ ਤਰੀਕੇ ਦੇ ਨਾਲ ਨੈਸ਼ਨਲ ਮੀਡੀਆ ਨੇ ਸਾਨੂੰ ਭੰਡਣਾ। ਯਾਰ ਉਹਨਾਂ ਨੂੰ ਮੌਕਾ ਮਿਲ ਗਿਆ, ਮੌਕਾ ਤਾਂ ਅਸੀਂ ਆਪ ਦੇ ਰਹੇ ਹਾਂ ਨਾ, ਤੁਹਾਡਾ ਕੀ ਗਿਆ, ਤੁਸੀਂ ਤਾਂ ਬਾਹਰ ਬੈਠੇ ਹੋ, ਅੱਗ ਤਾਂ ਇੱਥੇ ਲੱਗਣੀ ਹੈ ਨਾ।
ਹੂੰ ਜੀ ਬਿਲਕੁਲ, ਆ ਉਹੀ ਗੱਲ ਨਾ। ਹੁਣ ਪੰਜਾਬ ਦੇ ਵਿੱਚ ਜੇ ਪੰਜਾਬੀ, ਮਤਲਬ ਪੰਜਾਬੀਆਂ ਦੀ ਗਿਣਤੀ ਜ਼ਿਆਦਾ ਆ, ਜਿਹੜੇ ਦਿੱਲੀ ਬੈਠੇ ਨੇ ਜਾਂ ਕਿਸੇ ਹੋਰ ਸਟੇਟ ਦੇ ਵਿੱਚ, ਕਿਸੇ ਹੋਰ ਰਾਜ ਦੇ ਵਿੱਚ ਬੈਠੇ ਨੇ, ਉੱਥੇ ਗਿਣਤੀ ਤਾਂ ਘੱਟ ਆ ਨਾ।
ਹੂੰ
ਜਦੋਂ ਜੇ ਤੁਸੀਂ ਹਰਿਆਣੇ ਦੀ ਗੱਲ ਦੱਸ ਰਹੇ ਹੋ ਕਿ ਹਮਲਾ ਹੋਇਆ ਇੱਟਾਂ ਦੇ ਨਾਲ, ਤੇ ਉਹਨਾਂ ਵੀਰਾਂ ਤੇ ਹੋਰਾਂ ਵੀਰਾਂ ਤੇ ਵੀ ਹੋ ਸਕਦਾ ਇਸ ਗੱਲ ਨੂੰ ਲੈ ਕੇ ਤਾਂ ਹਮਲਾ ਫਿਰ।
ਜੀ, ਆਪਾਂ ਪਿੱਛੇ ਦੇਖ ਲਓ, 84 ਦਾ ਦੌਰ ਦੇਖ ਲਓ, 92 ਦਾ ਦੌਰ ਦੇਖ ਲਓ, ਕਿੰਨੇ ਥਾਵਾਂ ਦੇ ਉੱਤੇ ਦਿੱਲੀ ਦੇ ਵਿੱਚ ਕਿੰਨਾ ਕਤਲੇਆਮ ਹੋਇਆਗਾ, ਹੋਰ ਜਿਹੜੇ ਵੱਖ-ਵੱਖ ਸਟੇਟਾਂ ਦੇ ਵਿੱਚ ਬੈਠੇ ਸੀ ਉੱਥੇ ਕਿੰਨਾ ਕੁਝ ਹੋਇਆ, ਕਿਉਂ ਹੋਇਆ?
ਹੂੰ ਜੀ
ਇਸੇ ਕਰਕੇ ਹੋਇਆ ਨਾ।
ਇਹਨਾਂ ਸ਼ਰਾਰਤੀ ਲੋਕਾਂ ਦੇ ਕਰਕੇ ਜਿਨ੍ਹਾਂ ਨੇ ਮਾਹੌਲ ਨੂੰ ਭੜਕਾਇਆ, ਜਿਨ੍ਹਾਂ ਨੇ ਕੀਤਾ। ਹਾਲਾਂਕਿ ਜਿਹੜਾ ਇੱਕ Sikh ਆ, ਉਹ ਕਦੇ ਵੀ ਕਿਸੇ ਦਾ ਨਿਰਾਦਰ ਨਹੀਂ ਕਰਦਾ।
ਜੀ
Sikh ਹਮੇਸ਼ਾ ਹਰ ਇੱਕ ਧਰਮ ਦਾ, ਹਰ ਇੱਕ ਨਿਸ਼ਾਨ ਦਾ ਜਿਹੜਾ ਓਨਾ ਹੀ ਸਨਮਾਨ ਕਰਦਾ ਜਿੰਨਾ ਉਹ ਆਪਦੇ ਧਰਮ ਦਾ ਕਰਦਾਗਾ।
ਜੀ
Sikh ਦੇ ਲਈ ਸਾਰਾ ਕੁਝ ਬਰਾਬਰ ਆ, ਪਰ ਜਿਹੜੇ ਇਹੋ ਜਿਹੇ ਲੋਕ ਆ, ਸ਼ਰਾਰਤੀ ਅਨਸਰ ਆ, ਇਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਇਹਨਾਂ ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ। ਮੈਂ ਬਾਹਰਲੀਆਂ ਸਰਕਾਰਾਂ ਨੂੰ ਵੀ ਅਪੀਲ ਕਰਨੀ ਚਾਹਾਂਗਾ, ਕਿਸੇ ਵੀ ਦੇਸ਼ ਦੇ ਵਿੱਚ, ਜਿਸ ਵੀ ਦੇਸ਼ ਦੇ ਵਿੱਚ ਇਹ ਵੀਡੀਓ ਰਿਕਾਰਡ ਹੋਇਆ, ਜਿਸ ਵੀ ਦੇਸ਼ ਦੇ ਵਿੱਚ ਇਹ ਵਿਅਕਤੀ ਰਹਿ ਰਿਹਾ, ਇਹਦੇ ਉੱਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਆ। ਸਾਡੀ ਭਾਰਤ ਗੌਰਮੈਂਟ ਵੀ ਜਿਹੜਾ ਮੈਂ ਕਹਿਣਾ ਜ਼ਰੂਰ ਵੇਖੋ, ਇਸ ਵੀਡੀਓ ਤੋਂ ਬਾਅਦ, ਇਸ ਪੱਖ ਤੋਂ ਬਾਅਦ ਜ਼ਰੂਰ ਮੇਰੇ ਦੇ ਉੱਤੇ ਵੀ, ਆਪਣੇ ਉੱਤੇ ਵੀ ਲੋਕ ਜਿਹੜੇ ਬਹੁਤ ਵਿਰੋਧ ਦੇ ਵਿੱਚ ਆਉਣਗੇ, ਕਮੈਂਟ ਵੀ ਕਰਨਗੇ, ਹੋ ਸਕਦਾ ਧਮਕੀਆਂ ਵੀ ਸਾਨੂੰ ਆਉਣ, ਪਰ ਸਾਨੂੰ ਉਹਦਾ ਡਰ ਨਹੀਂ ਆ।
ਜੀ।
ਅਸੀਂ ਸੱਚ ਦੇ ਨਾਲ ਖੜੇ ਸੀ ਤੇ ਸੱਚ ਦੇ ਨਾਲ ਖੜਾਂਗੇ, ਕਿਉਂਕਿ ਇਹ ਨਿਰਾਦਰ ਹੋਇਆ। ਜੇ ਸਾਡੇ ਲਈ, ਮੈਂ ਫੇਰ ਕਹਿਣਾ, ਜੇ ਸਾਡੇ ਲਈ ਸਤਿਕਾਰਯੋਗ ਸਾਡੇ ਕੇਸਰੀ ਨਿਸ਼ਾਨ ਸਾਹਿਬ ਨੇ, ਅਸੀਂ ਉਹਨਾਂ ਦੇ ਮੂਹਰੇ ਸਿਰ ਝੁਕਾਉਂਦੇ ਤਾਂ ਸਾਡੇ ਲਈ ਇਹ ਵੀ ਓਨਾ ਹੀ ਸਤਿਕਾਰਯੋਗ ਆ। ਜੇ 84 ਦੇ ਵਿੱਚ ਅਕਾਲ ਤਖਤ ਸਾਹਿਬ ਢਾਇਆ ਗਿਆ ਤਾਂ ਉਹਦੀ ਸਜ਼ਾ ਵੀ ਮਿਲ ਚੁੱਕੀ ਆ।
ਨਹੀਂ, ਦੁੱਖ ਉਹਦਾ ਸਾਰੇ ਪੰਜਾਬੀਆਂ ਨੂੰ ਉਨਾ ਹੀ ਹੈ ਜਿੰਨਾ ਇਹ ਕਹਿ ਰਹੇ ਨੇ, ਸਾਰੇ ਪੰਜਾਬੀਆਂ ਨੂੰ ਉਨਾ। ਇਸ ਕਰਕੇ ਰਾਜਦੀਪ ਸਮਝਣਾ ਪੈਣਾ ਤੇ ਸੋਚਣਾ ਪੈਣਾ।
ਬਿਲਕੁਲ।